ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਫੈਸਲਾ ਤੁਸੀਂ ਕਰਨਾ ਹੈ। ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖਣਾ ਹੈ ਕਿ ਇੱਥੇ ਗਲਤੀ ਕਿਸ ਦੀ ਸੀ। ਪਤੀ ਪਤਨੀ, ਪਹਿਲਾਂ ਉਹਨਾਂ ਦੀ ਲਵ ਮੈਰਿਜ ਹੁੰਦੀ ਹੈ ਤੇ ਉਸ ਤੋਂ ਬਾਅਦ ਇਹੋ ਜਿਹਾ ਦਿਨ ਆਉਂਦਾ ਹੈ ਕਿ ਇੱਕ ਕਤਲ ਹੋ ਜਾਂਦਾ ਹੈ, ਤੇ ਫਿਰ ਜਦੋਂ ਸਾਰੀ ਘਟਨਾ ਤੋਂ ਪਰਦਾ ਉੱਠਦਾ ਹੈ ਤਾਂ ਸਭ ਸੁਣ ਕੇ ਹੈਰਾਨ ਹੋ ਜਾਂਦੇ ਨੇ ਤੇ ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਆਖਰ ਇਸ ਵਿੱਚ ਗਲਤੀ ਕਿਸ ਦੀ ਹੈ, ਪਤੀ ਦੀ ਜਾਂ ਪਤਨੀ ਦੀ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਹੈ। ਇਸ ਵੀਡੀਓ ਨੂੰ ਐਂਡ ਤੱਕ ਦੇਖਣਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਭਾਰਤ ਦੀ ਰਾਜਧਾਨੀ ਦਿੱਲੀ, ਇੱਥੋਂ ਦਾ ਰਜੌਰੀ ਗਾਰਡਨ, ਇੱਥੋਂ ਦਾ ਰਹਿਣ ਵਾਲਾ ਜਗਮੋਹਨ ਸਿੰਘ, ਜਿਸ ਦੇ ਮਾਤਾ-ਪਿਤਾ ਦੀ ਮੌਤ ਹੋ ਚੁੱਕੀ ਸੀ। ਇਸ ਦੇ ਚਾਚੇ ਤਾਏ ਸਨ, ਜਾਣੀ ਇਸ ਦੇ ਰਿਸ਼ਤੇਦਾਰ ਤਾਂ ਸਨ ਪਰ ਇਸ ਦੇ ਮਾਤਾ-ਪਿਤਾ ਨਹੀਂ ਸਨ। ਜਗਮੋਹਨ ਬੜਾ ਹੀ ਕਾਮਾ ਮੁੰਡਾ ਸੀ, ਆਪਣੇ ਕੰਮ ਪ੍ਰਤੀ ਬੜਾ ਸਿੰਸੀਅਰ ਸੀ। ਰਿਸ਼ਤੇਦਾਰ ਇਹੀ ਕਹਿੰਦੇ ਸਨ ਕਿ ਜਗਮੋਹਨ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਜ਼ਰੂਰ ਹੋਵੇਗਾ, ਇਹ ਇੱਕ ਦਿਨ ਵੱਡਾ ਆਦਮੀ ਬਣੇਗਾ, ਪੈਸੇ ਵਾਲਾ ਬਣੇਗਾ, ਕਿਉਂਕਿ ਜਗਮੋਹਨ ਆਪਣੇ ਕੰਮ ਲਈ ਬੜਾ ਸਮਰਪਿਤ ਸੀ। ਜਗਮੋਹਨ ਜਦੋਂ ਹੁਣ ਆਪਣੇ ਕੰਮ ਤੇ ਜਾਂਦਾ ਸੀ ਤਾਂ ਰਸਤੇ ਦੇ ਵਿੱਚ ਸਮਿਤ ਕੌਰ ਦਾ ਘਰ ਪੈਂਦਾ ਸੀ। ਕੁੜੀ ਦੇਖਣ ਨੂੰ ਬੜੀ ਸੋਹਣੀ ਸੀ। ਜਗਮੋਹਨ ਸਿੰਘ ਅਤੇ ਸਮਿਤ ਕੌਰ ਦੋਨਾਂ ਦੀਆਂ ਅੱਖਾਂ ਚਾਰ ਹੁੰਦੀਆਂ ਨੇ। ਇਹ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ ਤੇ ਨੰਬਰ ਐਕਸਚੇਂਜ ਕਰਦੇ ਨੇ। ਹੁਣ ਇਹਨਾਂ ਦੀ ਇੱਕ ਦੂਜੇ ਨਾਲ ਗੱਲਬਾਤ ਹੋਣ ਲੱਗ ਜਾਂਦੀ ਹੈ, ਪਿਆਰ ਹੋ ਜਾਂਦਾ ਹੈ। ਪਿਆਰ ਇੰਨਾ ਗੂੜਾ ਹੋ ਜਾਂਦਾ ਹੈ ਕਿ ਦੋਨੋਂ ਸੋਚਦੇ ਆ ਕਿ ਆਪਾਂ ਵਿਆਹ ਕਰਵਾ ਲਈਏ। ਹੁਣ ਜਦੋਂ ਜਗਮੋਹਨ ਆਪਣੇ ਰਿਸ਼ਤੇਦਾਰਾਂ ਨੂੰ ਕੁੜੀ ਦਿਖਾਉਂਦਾ, ਕੁੜੀ ਦੇਖਣ ਵਿੱਚ ਬੜੀ ਸੋਹਣੀ ਸੀ, ਤਾਂ ਉਹ ਕਹਿੰਦੇ ਆ ਕਿ ਠੀਕ ਹੈ, ਤੂੰ ਇਸ ਨਾਲ ਵਿਆਹ ਕਰਵਾ ਲੈ, ਕਿਉਂਕਿ ਕੁੜੀ ਦੇ ਪਰਿਵਾਰ ਨੂੰ ਵੀ ਹੋਇਆ ਕਿ ਜੋ ਜਗਮੋਹਨ ਆ ਬੜਾ ਕਾਮਾ ਮੁੰਡਾ ਗਾ, ਇਹ ਇਸ ਨੂੰ ਸਾਰੀ ਜ਼ਿੰਦਗੀ ਖੁਸ਼ ਰੱਖੇਗਾ। ਇਹਨਾਂ ਦਾ ਪਰਿਵਾਰ ਦੀ ਸਹਿਮਤੀ ਦੇ ਨਾਲ ਦੋ ਹਜ਼ਾਰ ਦੇ ਵਿੱਚ ਵਿਆਹ ਹੋ ਜਾਂਦਾ ਹੈ। ਜ਼ਿੰਦਗੀ ਚੰਗੀ ਚੱਲਦੀ ਹੈ, ਦੋਨੋਂ ਬੜੇ ਖੁਸ਼ ਹੁੰਦੇ ਨੇ ਕਿਉਂਕਿ ਲਵ ਮੈਰਿਜ ਹੋਈ ਸੀ ਤੇ ਪਰਿਵਾਰ ਵੀ ਖੁਸ਼ ਸੀ ਤੇ ਇਹ ਦੋਨੋਂ ਵੀ ਖੁਸ਼ ਸੀ। ਹੁਣ ਸਮਾਂ ਲੰਘਦਾ ਹੈ, ਇਹਨਾਂ ਦੇ ਘਰ ਇੱਕ ਬੱਚਾ ਪੈਦਾ ਹੁੰਦਾ ਹੈ, ਮੁੰਡਾ ਪੈਦਾ ਹੁੰਦਾ ਹੈ। ਹੁਣ ਇਹਨਾਂ ਨੂੰ ਲੱਗਦਾ ਸੀ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਕਮੀ ਨਹੀਂ, ਕਿਉਂਕਿ ਜਗਮੋਹਨ ਅਮੀਰ ਹੁੰਦਾ ਜਾ ਰਿਹਾ ਸੀ, ਉਹ ਆਪਣੇ ਕੰਮ ਨੂੰ ਵਧਾਉਂਦਾ ਜਾ ਰਿਹਾ ਸੀ। ਪਰ ਕਿਤੇ ਨਾ ਕਿਤੇ ਜੋ ਸਮਿਤ ਕੌਰ ਸੀ ਉਸ ਨੂੰ ਲੱਗਦਾ ਸੀ ਕਿ ਜਗਮੋਹਨ ਉਸ ਨੂੰ ਸਮਾਂ ਨਹੀਂ ਦਿੰਦਾ, ਕਿਉਂਕਿ ਜਗਮੋਹਨ ਨੇ ਰਾਤ ਨੂੰ ਲੇਟ ਆਉਣਾ, ਸਵੇਰੇ ਜਲਦੀ ਚਲੇ ਜਾਣਾ, ਐਦਾਂ ਜੋ ਉਸ ਦੀ ਜ਼ਿੰਦਗੀ ਚੱਲ ਰਹੀ ਸੀ। ਆਪਣੀ ਪਤਨੀ ਤੇ ਉਸ ਦਾ ਧਿਆਨ ਘਟ ਗਿਆ, ਕਿਉਂਕਿ ਉਸ ਨੂੰ ਲੱਗਿਆ ਕਿ ਮੈਂ ਪੈਸਾ ਕਮਾਵਾਂਗਾ, ਪੈਸਾ ਕਮਾ ਕੇ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਵਧੀਆ ਕਰਾਂਗਾ ਤੇ ਸਾਡੀ ਜ਼ਿੰਦਗੀ ਵੀ ਚੰਗੀ ਹੋ ਜਾਵੇਗੀ, ਸਾਡਾ ਬੁਢਾਪਾ ਵੀ ਚੰਗਾ ਹੋ ਜਾਵੇਗਾ ਤੇ ਮੈਂ ਇਹਨਾਂ ਨੂੰ ਸਾਰੀਆਂ ਦੁਨੀਆ ਦੀਆਂ ਖੁਸ਼ੀਆਂ ਦੇਵਾਂਗਾ।
ਜਗਮੋਹਨ ਕਰੋੜਪਤੀ ਬਣ ਜਾਂਦਾ ਹੈ, ਪਰ ਜੋ ਜਗਮੋਹਨ ਦੀ ਪਤਨੀ ਹੁੰਦੀ ਹੈ ਉਸ ਨੂੰ ਇਹ ਲੱਗਦਾ ਰਹਿੰਦਾ ਕਿ ਮੇਰਾ ਪਤੀ ਮੈਨੂੰ ਸਮਾਂ ਨਹੀਂ ਦਿੰਦਾ। ਜਗਮੋਹਨ ਦੀ ਪਤਨੀ ਚਾਹੁੰਦੀ ਸੀ ਕਿ ਪਹਿਲਾਂ ਵਾਂਗ ਉਸ ਦਾ ਪਤੀ ਉਸ ਦੇ ਨਾਲ ਸਮਾਂ ਬਿਤਾਵੇ, ਉਸ ਨੂੰ ਸਰੀਰਕ ਸੁੱਖ ਦੇਵੇ, ਪਰ ਜਗਮੋਹਨ ਤਾਂ ਪੈਸੇ ਕਮਾਉਣ ਦੇ ਵਿੱਚ ਮਸਰੂਫ ਸੀ। ਜਗਮੋਹਨ ਦੀ ਪਤਨੀ ਨੂੰ ਇਹ ਘਾਟ ਰੜਕਦੀ ਸੀ। ਇੱਕ ਦਿਨ ਪਤਨੀ ਆਪਣੇ ਘਰ ਬੈਠੀ ਸੀ, ਜੋ ਬੱਚਾ ਸੀ ਉਹ ਸਕੂਲ ਗਿਆ ਹੋਇਆ ਸੀ, ਜਗਮੋਹਨ ਕੰਮ ਦੇ ਸਿਲਸਿਲੇ ਵਿੱਚ ਬਾਹਰ ਗਿਆ ਹੋਇਆ ਸੀ। ਤਾਂ ਇਸ ਦੇ ਘਰ ਦੀ ਡੋਰ ਬੈਲ ਵੱਜਦੀ ਹੈ। ਇਹਨਾਂ ਦੇ ਕੰਮ ਉੱਤੇ ਜੋ ਨੌਕਰ ਸੀ ਉਹ ਘਰ ਆਉਂਦਾ ਹੈ ਤੇ ਉਹ ਪੁੱਛਦਾ ਹੈ ਕਿ ਸਾਹਿਬ ਜੀ ਕਿੱਥੇ ਨੇ? ਤਾਂ ਸਮਿਤ ਕੌਰ ਨੇ ਕਿਹਾ ਕਿ ਕੀ ਗੱਲ ਹੈ? ਤਾਂ ਉਸ ਨੇ ਕਿਹਾ ਕਿ ਮੈਂ ਪਿੰਡ ਜਾਣਾਗਾ ਕਿਉਂਕਿ ਮੇਰਾ ਵਿਆਹ ਰੱਖਿਆ ਹੋਇਆ, ਮੈਂ ਵਿਆਹ ਦੀਆਂ ਤਿਆਰੀਆਂ ਕਰਵਾਉਣੀਆਂ ਨੇ, ਇਸ ਲਈ ਮੈਨੂੰ ਛੁੱਟੀ ਚਾਹੀਦੀ ਹੈ, ਮੈਂ ਤਾਂ ਛੁੱਟੀ ਲੈਣ ਆਇਆ। ਜਗਮੋਹਨ ਦਾ ਘਰ ਨਹੀਂ ਸੀ, ਪਰ ਸਮਿਤ ਕੌਰ ਨੇ ਉਸ ਨੂੰ ਕਿਹਾ ਕਿ ਤੂੰ ਅੰਦਰ ਆ ਜਾ, ਅੰਦਰ ਆ ਕੇ ਬੈਠ। ਜਦ ਕਿ ਸਮਿਤ ਕੌਰ ਨੂੰ ਚਾਹੀਦਾ ਸੀ ਕਿ ਉਸ ਨੂੰ ਉਹ ਬਾਹਰੋਂ ਮੋੜ ਦਿੰਦੀ, ਪਰ ਸਮਿਤ ਕੌਰ ਤਾਂ ਆਪਣੀ ਭੁੱਖ ਮਿਟਾਉਣਾ ਚਾਹੁੰਦੀ ਸੀ ਕਿਉਂਕਿ ਉਸ ਨੂੰ ਸਰੀਰਕ ਸੁੱਖ ਚਾਹੀਦਾ ਸੀ। ਉਸ ਤੋਂ ਬਾਅਦ ਸਮਿਤ ਕੌਰ ਉਸ ਨੂੰ ਅੰਦਰ ਬੁਲਾ ਲੈਂਦੀ ਹੈ। ਅੰਦਰ ਬੁਲਾ ਕੇ ਇਸ ਨਾਲ ਅਸ਼ਲੀਲ ਹਰਕਤਾਂ ਕਰਦੀ ਹੈ। ਹੁਣ ਨੌਕਰ ਵੀ ਉਸ ਦਾ ਸਾਥ ਦਿੰਦਾ ਹੈ ਕਿਉਂਕਿ ਨੌਕਰ ਨੂੰ ਤਾਂ ਇੰਜ ਲੱਗ ਰਿਹਾ ਸੀ ਕਿ ਜਿਵੇਂ ਉਸ ਨੂੰ ਸਵਰਗ ਮਿਲ ਗਿਆ ਹੋਵੇ। ਇੱਕ ਤਾਂ ਸਮਿਤ ਕੌਰ ਦੇਖਣ ਵਿੱਚ ਸੋਹਣੀ ਸੀ, ਦੂਜੀ ਉਹ ਉਸ ਦੀ ਮਾਲਕਨ ਸੀ, ਉਸ ਦੇ ਮਾਲਕ ਦੀ ਪਤਨੀ ਸੀ। ਤਾਂ ਹੁਣ ਇਹ ਦੋਨੋਂ ਸਰੀਰਕ ਸੰਬੰਧ ਬਣਾਉਂਦੇ ਨੇ ਤੇ ਜੋ ਨੌਕਰ ਸੀ ਉਹ ਬੜਾ ਖੁਸ਼ ਹੁੰਦਾ ਹੈ। ਇੱਧਰ ਜੋ ਸਮਿਤ ਕੌਰ ਸੀ ਉਸ ਦੇ ਵੀ ਸਰੀਰ ਦੀ ਅੱਗ ਬੁਝਦੀ ਹੈ। ਤੇ ਹੁਣ ਨੌਕਰ ਬਾਹਰ ਜਾਂਦਾ ਹੈ, ਘਰੋਂ ਬਾਹਰ ਜਾ ਕੇ ਉਹ ਲਗਭਗ ਹਰੇਕ ਨੂੰ ਇਹ ਗੱਲ ਦੱਸਦਾ ਹੈ ਕਿ ਜੋ ਮੇਰੇ ਮਾਲਕ ਦੀ ਪਤਨੀ ਆ ਉਹ ਤਾਂ ਐਦਾਂ ਦੀ ਹੈ, ਉਸ ਕੋਲ ਤਾਂ ਕੋਈ ਵੀ ਬੰਦਾ ਜਾਵੇ ਉਹ ਉਸ ਨੂੰ ਖੁਸ਼ ਕਰਕੇ ਭੇਜਦੀ ਹੈ। ਹੁਣ ਇਹ ਗੱਲ ਜਦੋਂ ਹੋਰ ਲੋਕਾਂ ਨੂੰ ਪਤਾ ਲੱਗਦੀ ਹੈ ਤਾਂ ਹੋਰ ਲੋਕ ਵੀ ਐਦਾਂ ਟਰਾਈ ਕਰਦੇ ਨੇ। ਤਾਂ ਹੁਣ ਇੱਕ ਇੱਕ ਕਰਕੇ ਸਮਿਤ ਕੌਰ ਕਈ ਬੰਦਿਆਂ ਦੇ ਨਾਲ ਸੰਬੰਧ ਬਣਾਉਂਦੀ ਹੈ। ਇਸ ਗੱਲ ਦਾ ਪਤਾ ਹੌਲੀ-ਹੌਲੀ ਜਗਮੋਹਨ ਸਿੰਘ ਨੂੰ ਲੱਗਦਾ ਹੈ। ਜਗਮੋਹਨ ਸਿੰਘ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਆਪਣੀ ਪਤਨੀ ਨਾਲ ਇਸ ਬਾਰੇ ਗੱਲ ਕਰਦਾ ਹੈ, ਪਰ ਪਤਨੀ ਉਸ ਨਾਲ ਝਗੜਾ ਕਰਦੀ ਹੈ। ਉਸ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਉੱਤੇ ਇਲਜ਼ਾਮ ਲਗਾ ਰਿਹਾ, ਕਿਉਂਕਿ ਜਗਮੋਹਨ ਸਿੰਘ ਕੋਲ ਕੋਈ ਸਬੂਤ ਨਹੀਂ ਸੀ, ਉਸ ਕੋਲ ਤਾਂ ਸਿਰਫ ਸੁਣੀਆਂ ਸੁਣਾਈਆਂ ਗੱਲਾਂ ਸੀ। ਇਸ ਗੱਲ ਤੇ ਸਮਿਤ ਕੌਰ ਜਗਮੋਹਨ ਸਿੰਘ ਨਾਲ ਲੜਦੀ ਹੈ ਕਿ ਤੂੰ ਮੇਰੇ ਕਰੈਕਟਰ ਤੇ ਸ਼ੱਕ ਕਰ ਰਿਹਾ, ਮੇਰੇ ਉੱਪਰ ਇਲਜ਼ਾਮ ਲਗਾ ਰਿਹਾ, ਮੈਂ ਐਦਾਂ ਦੀ ਨਹੀਂ। ਹੁਣ ਇਹ ਲੜ ਪੈਂਦੀ ਹੈ, ਲੜ ਕੇ ਪੇਕੇ ਚਲੀ ਜਾਂਦੀ ਹੈ ਤੇ ਜਗਮੋਹਨ ਨੂੰ ਕਹਿੰਦੀ ਹੈ ਕਿ ਮੈਨੂੰ ਤੇਰੇ ਤੋਂ ਤਲਾਕ ਚਾਹੀਦਾ, ਮੈਂ ਤੇਰੇ ਨਾਲ ਨਹੀਂ ਰਹਿਣਾ। ਪਰ ਜੋ ਜਗਮੋਹਨ ਸਿੰਘ ਸੀ ਉਹ ਸਮਿਤ ਕੌਰ ਨੂੰ ਨਹੀਂ ਛੱਡਣਾ ਚਾਹੁੰਦਾ ਸੀ, ਕਿਉਂਕਿ ਉਸ ਦੀ ਇਸ ਨਾਲ ਲਵ ਮੈਰਿਜ ਹੋਈ ਸੀ ਤੇ ਉਸ ਨੇ ਆਪਣੀ ਪਤਨੀ ਅਤੇ ਬੱਚੇ ਲਈ ਬਹੁਤ ਕੰਮ ਕੀਤਾ ਸੀ। ਅੱਜ ਜਗਮੋਹਨ ਸਿੰਘ ਕਰੋੜਾਂਪਤੀ ਸੀ ਤੇ ਉਹ ਇਸ ਨੂੰ ਕਹਿੰਦਾ ਕਿ ਨਹੀਂ, ਮੈਂ ਤੈਨੂੰ ਤਲਾਕ ਨਹੀਂ ਦੇਵਾਂਗਾ, ਤੂੰ ਮੇਰੇ ਨਾਲ ਰਹਿ। ਪਰ ਜੋ ਸੁਮਿਤ ਕੌਰ ਸੀ, ਉਸ ਦਾ ਤਾਂ ਕਿਸੇ ਹੋਰ ਮੁੰਡੇ ਦੇ ਨਾਲ ਹੁਣ ਪ੍ਰੇਮ ਸੰਬੰਧ ਚੱਲ ਗਿਆ ਸੀ, ਜਿਸ ਦਾ ਨਾਂ ਅਰਸ਼ਦੀਪ ਸੀ, ਜੋ ਕਿ ਗਾਰਮੈਂਟ ਦਾ ਕੰਮ ਕਰਦਾ ਸੀ। ਅਰਸ਼ਦੀਪ ਦਾ ਵੀ ਆਪਣੀ ਪਤਨੀ ਨਾਲੋਂ ਤਲਾਕ ਹੋ ਜਾਂਦਾ ਹੈ ਤੇ ਹੁਣ ਅਰਸ਼ਦੀਪ ਅਤੇ ਸੁਮਿਤ ਕੌਰ ਸੋਚਦੇ ਆ ਕਿ ਆਪਾਂ ਦੋਨੋਂ ਇਕੱਠੇ ਰਹਾਂਗੇ, ਕਿਉਂ ਨਾ ਜੋ ਜਗਮੋਹਨ ਸਿੰਘ ਆ ਇਸ ਨੂੰ ਮਾਰ ਦਿੱਤਾ ਜਾਵੇ। ਪਰ ਜੋ ਸੁਮਿਤ ਕੌਰ ਹੈ ਉਹ ਅਰਸ਼ਦੀਪ ਨੂੰ ਕਹਿੰਦੀ ਹੈ ਕਿ ਜਗਮੋਹਨ ਸਿੰਘ ਮੇਰੇ ਦੁੱਖ ਦੇ ਵਿੱਚ ਰੋਜ਼ਾਨਾ ਸ਼ਰਾਬ ਪੀਂਦਾ ਹੈ, ਇਹ ਆਪਣੇ ਆਪ ਹੀ ਮਰ ਜਾਵੇਗਾ। ਪਰ ਅਰਸ਼ਦੀਪ ਇੰਨਾ ਇੰਤਜ਼ਾਰ ਨਹੀਂ ਕਰਨਾ ਚਾਹੁੰਦਾ ਸੀ। ਇੱਕ ਦਿਨ ਜਗਮੋਹਨ ਸਿੰਘ ਬਿਮਾਰ ਵੀ ਹੁੰਦਾ ਹੈ, ਹਸਪਤਾਲ ਲੈ ਕੇ ਜਾਂਦੇ ਨੇ, ਪਰ ਉਹ ਫੇਰ ਠੀਕ ਹੋ ਜਾਂਦਾ ਹੈ। ਪਰ ਸੁਮਿਤ ਕੌਰ ਅਤੇ ਅਰਸ਼ਦੀਪ ਤਾਂ ਚਾਹੁੰਦੇ ਸੀ ਕਿ ਜਲਦੀ ਤੋਂ ਜਲਦੀ ਇਹ ਮਰ ਜਾਵੇ। ਹੁਣ ਇਹਨਾਂ ਨੂੰ ਲੱਗਦਾ ਕਿ ਕਿਉਂ ਨਾ ਆਪਾਂ ਇਸ ਦਾ ਕਤਲ ਕਰ ਦਈਏ, ਕਿਸੇ ਨੂੰ ਕੁਝ ਪਤਾ ਨਹੀਂ ਲੱਗੇਗਾ। ਹੁਣ ਇੱਕ ਦਿਨ ਰਾਤ ਨੂੰ ਅਰਸ਼ਦੀਪ ਆਪਣੇ ਸਾਥੀਆਂ ਦੇ ਨਾਲ ਜਗਮੋਹਨ ਸਿੰਘ ਦੇ ਘਰ ਆਉਂਦਾ ਹੈ। ਸੁਮਿਤ ਕੌਰ ਉਸ ਨੂੰ ਕੁੰਡਾ ਖੋਲਦੀ ਹੈ ਤੇ ਇਸ ਦਾ ਕਤਲ ਕਰਕੇ ਇਹ ਇੱਥੋਂ ਚਲੇ ਜਾਂਦੇ ਨੇ। ਤਾਂ ਹੁਣ ਜਦੋਂ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਇਸ ਬਾਰੇ ਸੂਚਨਾ ਦਿੱਤੀ ਜਾਂਦੀ ਹੈ, ਤਾਂ ਸੁਮਿਤ ਕੌਰ ਨੇ ਪੁਲਿਸ ਨੂੰ ਦੱਸਿਆ ਕਿ ਘਰ ਵਿੱਚ ਲੁਟੇਰੇ ਆਏ ਸੀ, ਉਹਨਾਂ ਨੇ ਜਗਮੋਹਨ ਸਿੰਘ ਨੂੰ ਮਾਰ ਦਿੱਤਾ ਤੇ ਮੈਨੂੰ ਕੁਰਸੀ ਦੇ ਨਾਲ ਬੰਨ੍ਹ ਦਿੱਤਾ, ਪਰ ਮੈਨੂੰ ਨਹੀਂ ਪਤਾ ਉਹ ਕੌਣ ਸਨ, ਉਹ ਕਿੱਥੋਂ ਆਏ ਸੀ, ਉਹਨਾਂ ਦੀ ਜਗਮੋਹਨ ਸਿੰਘ ਦੇ ਨਾਲ ਕੀ ਦੁਸ਼ਮਣੀ ਸੀ। ਪੁਲਿਸ ਹੁਣ ਤਫਤੀਸ਼ ਕਰਦੀ ਹੈ, ਪੁੱਛਗਿੱਛ ਕਰਦੀ ਹੈ। ਜੋ ਸੁਮਿਤ ਕੌਰ ਤੇ ਜਗਮੋਹਨ ਸਿੰਘ ਦਾ ਮੁੰਡਾ ਹੁੰਦਾ ਉਸ ਤੋਂ ਹੀ ਪੁੱਛਿਆ ਜਾਂਦਾ ਹੈ ਤੇ ਉਹ ਸਾਰੀ ਕਹਾਣੀ ਬਿਆਨ ਕਰਦਾ ਹੈ। ਉਹ ਕਹਿੰਦਾ ਹੈ ਕਿ ਮੈਂ, ਮੇਰੀ ਮਾਂ ਤੇ ਮੇਰਾ ਪਿਤਾ ਅਸੀਂ ਰਾਤ ਨੂੰ ਏਸੀ ਵਾਲੇ ਕਮਰੇ ਦੇ ਵਿੱਚ ਪਏ ਸੀ, ਪਰ ਅੱਧੀ ਰਾਤ ਨੂੰ ਮੇਰੀ ਮਾਂ ਮੈਨੂੰ ਉਠਾ ਕੇ ਨਾਲ ਵਾਲੇ ਕਮਰੇ ਦੇ ਵਿੱਚ ਲੈ ਜਾਂਦੀ ਹੈ ਤੇ ਅਸੀਂ ਉੱਥੇ ਜਾ ਕੇ ਪੈ ਜਾਂਦੇ ਹਾਂ। ਜਾਣੀ ਸਾਰੀ ਕਹਾਣੀ ਉਹ ਮੁੰਡਾ ਪੁਲਿਸ ਵਾਲਿਆਂ ਨੂੰ ਦੱਸਦਾ, ਮੁੰਡਾ ਬਿਆਨ ਕਰਦਾ ਤੇ ਉਸ ਤੋਂ ਬਾਅਦ ਪੁਲਿਸ ਸੁਮਿਤ ਕੌਰ ਅਤੇ ਅਰਸ਼ਦੀਪ ਸਿੰਘ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਇਹ ਮੰਨ ਜਾਂਦੇ ਨੇ ਕਿ ਹਾਂ, ਅਸੀਂ ਹੀ ਜਗਮੋਹਨ ਸਿੰਘ ਦਾ ਕਤਲ ਕੀਤਾ ਹੈ ਤੇ ਉਸ ਤੋਂ ਬਾਅਦ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮੁੰਡੇ ਅਤੇ ਕੁੜੀ ਦੇ ਵਿੱਚ ਪਿਆਰ ਹੁੰਦਾ ਹੈ, ਉਹ ਮਿਲਦੇ ਨੇ, ਪਿਆਰ ਹੁੰਦਾ ਹੈ, ਪਿਆਰ ਤੋਂ ਬਾਅਦ ਉਹ ਇੱਕ ਦੂਜੇ ਨਾਲ ਵਿਆਹ ਕਰਵਾ ਲੈਂਦੇ ਨੇ ਤੇ ਮੁੰਡਾ ਸੋਚਦਾ ਕਿ ਮੈਂ ਆਪਣੀ ਪਤਨੀ ਅਤੇ ਆਪਣੇ ਬੱਚੇ ਨੂੰ ਦੁਨੀਆ ਦੀ ਹਰ ਖੁਸ਼ੀ ਦੇਵਾਂ, ਮੈਂ ਇੰਨਾ ਪੈਸਾ ਕਮਾਵਾਂ ਕਿ ਇਹਨਾਂ ਦੇ ਕਦਮਾਂ ਦੇ ਵਿੱਚ ਦੁਨੀਆ ਦੀ ਹਰ ਚੀਜ਼ ਹੋਵੇ। ਪਰ ਇੱਧਰ ਪਤਨੀ ਚਾਹੁੰਦੀ ਹੈ ਕਿ ਮੈਨੂੰ ਸਰੀਰਕ ਸੁੱਖ ਚਾਹੀਦਾ ਹੈ, ਮੈਨੂੰ ਮੇਰਾ ਪਤੀ ਚਾਹੀਦਾ ਜੋ ਮੇਰੇ ਨਾਲ ਗੱਲਾਂ ਕਰੇ, ਮੇਰੇ ਨਾਲ ਸਮਾਂ ਬਿਤਾਵੇ। ਪਰ ਜਗਮੋਹਨ ਤਾਂ ਪੈਸੇ ਦੀ ਦੌੜ ਦੇ ਵਿੱਚ ਵਿਅਸਤ ਹੋ ਗਿਆ ਸੀ, ਉਸ ਕੋਲ ਆਪਣੀ ਪਤਨੀ ਲਈ ਸਮਾਂ ਨਹੀਂ ਸੀ। ਇਸੇ ਕਾਰਨ ਪਤਨੀ ਨੂੰ ਲੱਗਿਆ ਕਿ ਮੈਂ ਕਿਸੇ ਹੋਰ ਨਾਲ ਸੰਬੰਧ ਬਣਾਵਾਂ, ਮੈਂ ਕਿਸੇ ਹੋਰ ਨਾਲ ਸੰਬੰਧ ਬਣਾ ਕੇ ਆਪਣੇ ਸਰੀਰ ਦੀ ਭੁੱਖ ਮਿਟਾਵਾਂ, ਤੇ ਇਸ ਕਾਰਨ ਸੁਮਿਤ ਕੌਰ ਆਪਣੇ ਆਸ਼ਕ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਹੀ ਕਤਲ ਕਰਵਾ ਦਿੰਦੀ ਹੈ। ਉਸ ਪਤੀ ਦਾ ਕਤਲ ਜਿਸ ਨੇ ਉਸ ਨੂੰ ਪਿਆਰ ਕੀਤਾ ਸੀ, ਜਿਸ ਨਾਲ ਉਸ ਦੀ ਲਵ ਮੈਰਿਜ ਹੋਈ ਸੀ, ਜਿਸ ਪਤੀ ਨੇ ਇਹ ਸੋਚਿਆ ਸੀ ਕਿ ਮੈਂ ਕਰੋੜਾਂ ਰੁਪਈਆ ਕਮਾ ਕੇ ਆਪਣੀ ਪਤਨੀ ਅਤੇ ਆਪਣੇ ਬੱਚੇ ਦਾ ਜੀਵਨ ਵਧੀਆ ਕਰਾਂਗਾ, ਚੰਗਾ ਕਰਾਂਗਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਹੈ, ਤੁਸੀਂ ਕੀ ਸੋਚਦੇ ਹੋ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।